ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ Khalsa ਤੇ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਜਦੋਂ ਅਸੀਂ ਪੱਚੀ ਨੂੰ ਪਿੰਡੋਂ ਆਏ ਆ ਜੀ Delhi ਵੱਲ, ਤੇ ਅਸੀਂ ਛੱਬੀ ਨੂੰ ਸ਼ੰਭੂ ਬਾਰਡਰ ਤੇ ਪਹੁੰਚ ਗਏ। ਜਦੋਂ ਅਸੀਂ ਸ਼ੰਭੂ ਬਾਰਡਰ ਤੇ ਪਹੁੰਚੇ ਆ ਤੇ ਉਹਨਾਂ ਨੇ ਪਾਣੀ ਦੀਆਂ ਛਾੜਾਂ ਬਹੁਤ ਛੱਡੀਆਂ ਸੀ। ਅਸੀਂ ਬਜ਼ੁਰਗ ਬੰਦੇ ਅੱਗੇ ਸਾਂ ਤੇ ਧੂੰਆਂ ਵੀ ਛੱਡਿਆ ਸੀ। ਪਟਾਕੇ ਸਾਡੀਆਂ ਅੱਖਾਂ 'ਚ ਪੈ ਕੇ ਸਾਡੀਆਂ ਚਾਰ ਦਿਨ ਅੱਖਾਂ ਨਹੀਂ ਉਘੜੀਆਂ। ਧੂੰਆਂ ਬਹੁਤ ਪਿਆ ਸੀ ਸਾਡੇ ਤੇ ਪਾਣੀ ਦੀਆਂ ਛਾੜਾਂ ਵੀ ਸਾਨੂੰ ਵੱਜਣ ਲੱਗੀਆਂ ਹੀ ਸੀ। ਤੇ ਪਿੱਛੋਂ ਮੁੰਡਿਆਂ ਨੇ ਜ਼ੋਰ ਪਾਤਾ, ਟਰੈਕਟਰ ਉਹਨਾਂ ਨੇ ਭਜਾ ਕੇ ਤੇ ਵਿੱਚ ਦੀ ਲੰਘਾਤਾ। ਪਾਣੀ ਪੂਣੀ ਨਹੀਂ ਵੇਖਿਆ ਤੇ ਉਹਨਾਂ ਨੇ ਆਂਦੇ ਵੀ ਤੁਸੀਂ ਪਰਾਂ ਹੋ ਜਾਓ, ਉਹਨਾਂ ਪੁਲਿਸ ਵੱਲ ਨੂੰ ਚਾੜਤਾ। ਜਦੋਂ ਪੁਲਿਸ ਵੱਲ ਨੂੰ ਚਾੜਿਆ ਤੇ ਪੁਲਿਸ ਭੱਜ ਗਈ, ਅੱਗੇ ਚਾਲੂ ਹੋ ਗਈ ਤੇ ਬਾਕੀ ਮੁੰਡਿਆਂ ਨੇ ਜ਼ੋਰ ਦੇ ਨਾਲ ਡੇਢ ਘੰਟੇ ਦੇ ਵਿੱਚ ਸ਼ੰਭੂ ਬਾਰਡਰ ਦੇ ਜੋ ਨਾਕਾ ਲੱਗਾ ਸੀ ਸਾਰਾ ਹੀ ਤੋੜ ਤੋੜ ਕੇ, ਬੜੇ ਬੜੇ ਪੱਥਰ ਸਿਲਾਂ ਚੁੱਕ ਚੁੱਕ ਕੇ ਤੇ ਗੰਦੇ ਨਾਲੇ 'ਚ ਜਿਹੜਾ ਪਾਣੀ ਸੁੱਟਦੇ ਸੀ ਉਹਦੇ ਵਿੱਚ ਹੀ ਅਸੀਂ ਫਿਰ ਸਿੱਟਿਆ। ਤੇ ਮੈਨੂੰ ਪੁਲਿਸ ਵਾਲਾ ਬਾਰਡਰ ਵੱਢ ਲੱਗਾ ਮਾਰਨ ਰਫਲ ਦਾ, ਤੇ ਇੱਕ ਮੇਰਾ ਮਾਸੀ ਦਾ ਮੁੰਡਾ ਸੀ, ਇਹਨੇ ਫਿਰ ਪੱਥਰ ਮਾਰਿਆ ਉਹਦੇ ਪੁਲਿਸ ਵਾਲੇ ਦੇ ਮੱਥੇ 'ਚ ਵੱਜਾ। ਤੇ ਪੁਲਿਸ ਵਾਲਾ ਫਿਰ ਆਂਦਾ, ਬਾਪੂ ਹੁਣ ਨਾ ਮਾਰੀਂ, ਹੁਣ ਨਾ ਮਾਰੀਂ, ਅਸੀਂ ਤੁਹਾਡੇ ਬੱਚੇ ਆ। ਇਹ ਆਂਦਾ ਵੀ ਬੱਚੇ ਸਾਡੇ ਸਾਡੇ ਤੇ ਵਾਰ ਹੀ ਏਦਾਂ ਪਾਣੀ ਛੱਡਣਾ ਸੀ। ਉਹ ਪੁਲਿਸ ਵਾਲੇ ਭੱਜ ਕੇ ਇੱਕ ਬੰਨੇ ਹੋ ਗਏ ਤੇ ਮੁੰਡਿਆਂ ਦਾ ਜ਼ੋਰ ਪੈ ਗਿਆ। ਉਹਨਾਂ ਨੇ ਫਟਾਫਟ ਡੂਢ ਘੰਟੇ ਦੇ ਵਿੱਚ ਸਫਾਈ ਕਰਤੀ। ਅਸੀਂ ਉੱਥੋਂ ਆਪਣੀਆਂ ਟਰੈਕਟਰ ਟਰਾਲੀਆਂ ਭਜਾ ਕੇ ਤੇ Delhi ਨੂੰ ਮੁੜ ਪਏ। Delhi ਨੂੰ ਮੁੜ ਪਏ, ਸਾਨੂੰ ਕਿਸੇ ਨਹੀਂ ਡੱਕਿਆ, ਪੁਲਿਸ ਇੱਕ ਬੰਨੇ ਲੱਗੀ ਰਹੀ। ਅਸੀਂ ਖਾਲਸੇ ਬੁਲਾਉਂਦੇ ਤੁਰੇ ਗਏ। ਫਿਰ ਅਸੀਂ ਜਾ ਕੇ ਕਰਨਾਲ ਦਾ ਬਾਰਡਰ ਵੀ ਰਾਤੋਂ ਰਾਤ ਛੱਬੀ ਨੂੰ ਤੋੜਿਆ, ਪਾਣੀਪਤ ਵੀ ਤੋੜਿਆ ਤੇ ਫਿਰ ਅਸੀਂ ਕੁੰਡਲੀ ਬਾਰਡਰ ਆ ਗਏ Delhi ਦੇ ਕੋਲ। ਇਹ ਜਦੋਂ ਅਸੀਂ ਆਏ ਆ ਤੇ ਉਹਨਾਂ ਆਪੇ ਹੀ ਖੋਲਤਾ। ਉਹ ਕਹਿੰਦੇ ਸਮਝੌਤਾ ਹੋਇਆ, ਤੁਸੀਂ Delhi ਚੱਲ ਜਾਓ। Delhi ਫਿਰ ਸਾਡੇ ਸਾਰੇ ਬੰਦੇ ਉੱਥੇ ਗਰਾਊਂਡ ਸੀ ਸੱਤ ਕਿੱਲੇ ਦੀ, ਗਰਾਊਂਡ ਦਾ ਇੱਕੋ ਬੂਹਾ ਸੀ। ਫਿਰ ਲੋਕਾਂ ਸੋਚਿਆ ਵੀ ਜੇ ਅਸੀਂ Delhi ਚਲੇ ਗਏ ਤੇ ਇਹ ਕਿਤੇ ਪਾਣੀ ਛੱਡ ਦੇਣ ਜਾਂ ਅੱਗੋਂ ਬੂਹਾ ਤਾਲਾ ਮਾਰ ਦੇਣ ਗੇਟ ਦਾ, ਅਸੀਂ ਤੇ ਉੱਥੇ ਹੀ ਭੁੱਖੇ ਤਿਹਾਏ ਮਰ ਗਏ। ਅਸੀਂ ਫਿਰ ਕਹਿਣਾ ਸਾਨੂੰ ਕੱਢੋ, ਇਹਨਾਂ ਸਾਨੂੰ ਕੱਢਣਾ ਨਹੀਂ, ਕਿਉਂ ਇਹ ਰਾਜਧਾਨੀ ਸੀ ਇਹਨਾਂ ਦੀ, ਇਹ ਸਭ ਕੁਝ ਕਰ ਸਕਦੇ ਸੀ। ਤੇ ਅਸੀਂ ਤਾਂ ਕਰਕੇ Delhi ਨਹੀਂ ਗਏ ਤੇ ਅਸੀਂ ਹੁਣ ਇੱਥੇ ਬੈਠੇ ਹਾਂ ਸ਼ੰਭੂ ਇੱਥੇ ਆਪਣੇ ਕੁੰਡਲੀ ਬਾਰਡਰ ਤੇ। ਪਰ ਹੁਣ ਇਹ ਗੱਲ ਆ, ਸਾਡੇ ਕਾਨੂੰਨ ਕਾਲੇ ਵਾਪਸ ਕਰਨ। ਜੇ ਛੇਤੀ ਨਾ ਇਹ ਕਰਨਗੇ ਕਾਲੇ ਕਾਨੂੰਨ ਵਾਪਸ, ਤੇ ਅਸੀਂ Delhi ਨੂੰ ਜਾ ਕੇ ਖੰਡਾ ਖੜਕਾ ਦਾਂਗੇ। ਤੇ ਵਾਹਿਗੁਰੂ ਜੀ ਕਾ Khalsa ਤੇ ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ। ਇਹਨਾਂ।